ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ। ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਪੂਰੇ ਕੁੰਡੇ ਲਏ ਆ ਤੇ ਇਸ ਹਿਸਾਬ ਨਾਲ ਆਪਾਂ ਕੁੰਡੇ ਪਾਉਣੇ ਆ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਵੀ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਚਲੋ ਜੀ, ਆਪਾਂ ਫਸਟ ਕੁੰਡਾ ਤਾਰਿਆ, ਤਿੰਨ ਕੁੰਡੇ ਬਣਾਵਾਂਗੇ ਜੀ ਆਪਾਂ ਸਿੱਧੇ। ਤਿੰਨ ਕੁੰਡੇ ਆਪਾਂ ਬਣਾ ਲਏ। ਹੁਣ ਆਪਾਂ ਤਿੰਨ ਕੁੰਡੇ ਤਾਰਾਂਗੇ। ਤਿੰਨ ਕੁੰਡੇ ਆਪਾਂ ਤਾਰ ਲਏ। ਤਿੰਨ ਕੁੰਡੇ ਆਪਾਂ ਫਿਰ ਤੋਂ ਬਣਾਵਾਂਗੇ ਸਿੱਧੇ। ਤਿੰਨ ਕੁੰਡੇ ਤਾਰ ਦਾਂਗੇ। ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਤਿੰਨ ਕੁੰਡੇ ਤਾਰ ਲਵਾਂਗੇ। ਤੇ ਲਾਸਟ ਤੇ ਆਪਣੇ ਕੋਲੇ ਬਚਿਆ ਜੀ ਤਿੰਨ ਕੁੰਡੇ ਆਪਾਂ ਆਪਣੇ ਡਿਜ਼ਾਈਨ ਦੇ, ਤੇ ਆਹ ਵਾਲਾ ਕੁੰਡਾ ਲਾਸਟ ਵਾਲਾ ਵੀ ਆਪਾਂ ਸਿੱਧਾ ਬਣਾ ਲਵਾਂਗੇ। ਉਲਟੀ ਸਾਈਡ ਵੀ ਆਪਾਂ ਜਿਵੇਂ ਸਿਲਾਈ ਬਣਾਈ ਹੈ ਉਸੇ ਤਰ੍ਹਾਂ ਬਣਾਉਣੀ ਹੈ। ਜਿਹੜੇ ਆਪਾਂ ਬਣਾਏ ਆ ਬਣਾਉਣੇ ਆ, ਜਿਹੜੇ ਆਪਾਂ ਤਾਰੇ ਆ ਕੁੰਡੇ ਉਹ ਤਾਰ ਲੈਣੇ ਆ। ਤਿੰਨ ਕੁੰਡੇ ਆਪਾਂ ਤਾਰੇ ਸੀ, ਤਿੰਨ ਆਪਾਂ ਤਾਰ ਲੈਣੇ ਆ, ਤਿੰਨ ਕੁੰਡੇ ਬਣਾ ਲੈਣੇ ਆ। ਪੂਰੀ ਸਿਲਾਈ ਆਪਣੀ ਕੰਪਲੀਟ ਹੋ ਗਈ ਜੀ। ਦੂਜੀ ਹੁਣ ਆਪਾਂ ਆ ਗਏ ਜੀ ਤੀਜੀ ਸਿਲਾਈ ਤੇ। ਸਿੱਧੇ ਪਾਸੇ ਇੱਕ ਕੁੰਡਾ ਆਪਾਂ ਤਾਰਿਆ, ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। ਧਾਗਾ ਆਪਣੇ ਵੱਲ ਕਰਾਂਗੇ। ਜਿਹੜੇ ਆਪਾਂ ਆਹ ਵਾਲੇ ਕੁੰਡੇ ਤਾਰੇ ਸੀਗੇ ਇਹਨਾਂ ਨੂੰ ਆਪਾਂ ਤਿੰਨਾਂ ਨੂੰ ਇਕੱਠੇ ਬਣਾ ਲਾਂਗੇ ਜੀ। ਧਾਗਾ ਆਪਣੇ ਵੱਲ ਹੈ, ਤਿੰਨੇ ਕੁੰਡੇ ਆਪਾਂ ਇਕੱਠੇ ਬਣਾ ਲਏ ਜੀ, ਤਿੰਨਾਂ ਦਾ ਇੱਕ ਬਣਾਤਾ। ਫਿਰ ਆਪਾਂ ਧਾਗਾ ਆਪਣੇ ਵੱਲ ਕਰਕੇ ਤਿੰਨ ਕੁੰਡੇ ਫਿਰ ਤੋਂ ਸਿੱਧੇ ਬਣਾ ਲਵਾਂਗੇ।